ਹਾਂਜੀ, welcome back my YouTube channel Punjabi suit collection. ਇਹ ਵਾਲੇ ਸੂਟ ਆਉਣਗੇ ਜੀ ਵੈਲਵਟ ਦੇ ਤੇ ਨਾਲ ਇਹਨਾਂ ਦੇ ਪੌਂਚਿਆਂ ਦੇ ਉੱਪਰ ਵਰਕ ਆਏਗਾ। ਇਹ ਵਾਲੇ ਵੀ ਸੂਟ ਵੈਲਵਟ ਦੇ ਆਉਣਗੇ, ਨਾਲ ਮੈਚਿੰਗ ਬਾਟਮਾਂ ਆਉਣਗੀਆਂ। ਤੁਸੀਂ ਫਰਾਕ ਦੇ ਨਾਲ ਪਲਾਜ਼ੋ ਬਣਾ ਸਕਦੇ ਹੋ ਜਾਂ ਇਹਨਾਂ ਦੇ ਨਾਲ ਸਲਵਾਰ ਸੂਟ ਬਣਾ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ ਜੀ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹ ਵਾਲੇ ਸੂਟ ਰਹਿਣਗੇ ਜੀ ਬਨਾਰਸੀ ਦੇ, ਤਿੰਨ ਮੀਟਰ ਦੀ ਸ਼ਰਟ, ਤਿੰਨ ਮੀਟਰ ਦਾ ਬਾਟਮ ਤੇ ਨਾਲ ਇਹਨਾਂ ਦੇ ਦੁਪੱਟੇ ਬਨਾਰਸੀ ਦੇ ਬਣੇ ਹੋਏ ਨੇ ਢਾਈ ਮੀਟਰ ਦੇ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹ ਵਾਲੇ ਸੂਟ ਰਹੇਗਾ ਜੀ ਟੈਬੀ ਸਿਲਕ ਦੇ ਉੱਪਰ। ਇਹ ਵਾਲਾ ਪਿਓਰ ਵੈਲਵਟ ਦੇ ਉੱਪਰ ਬਾਜ਼ੂ ਵਰਕ ਰਹੇਗਾ ਇਹਨਾਂ ਦੇ ਤੇ ਨਾਲ ਇਹਨਾਂ ਦੇ ਔਰਗੈਂਜ਼ਾ ਦੁਪੱਟਾ ਰਹੇਗਾ। ਇਹ ਵਾਲਾ ਟੈਬੀ ਸਿਲਕ ਦੇ ਉੱਪਰ ਸੂਟ ਰਹੇਗਾ, ਬਾਜ਼ੂ ਵਰਕ, ਬਾਟਮ ਵਰਕ। ਤੇ ਇਹ ਵਾਲੇ ਸੂਟ ਆਉਣਗੇ ਜੀ ਜਾਰਜਟ ਦੇ ਉੱਪਰ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਔਰ ਦੁਪੱਟੇ ਦੇ ਉੱਪਰ ਵੀ ਵਰਕ ਹੈ ਤੇ ਨਾਲ ਇਹਨਾਂ ਦੇ ਬਾਟਮ ਦੇ ਉੱਪਰ ਵੀ ਵਰਕ। ਇਹ ਵਾਲੇ ਸੂਟ ਪਿਓਰ ਕਰੇਪ ਦੇ ਤੇ ਬਹੁਤ ਜ਼ਿਆਦਾ ਹੈਵੀ ਬਾਜ਼ੂ ਵਰਕ ਰਹੇਗਾ, ਨਾਲ ਇਹਨਾਂ ਦੇ ਬਾਟਮ ਵੀ ਹੈਵੀ ਰਹੇਗੀ, ਨਾਲ ਫੁੱਲ ਹੈਵੀ ਦੁਪੱਟਾ ਰਹੇਗਾ। ਕਲਰ ਆਪਸ਼ਨ ਇਹਦੇ ਵਿੱਚ ਦਿੱਤੀ ਹੋਈ ਹੈ, ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਸੂਟ ਆਉਣਗੇ ਜੀ ਫੁਲਕਾਰੀ ਵਾਲੇ, ਕਲਰ ਇਹਦੇ ਵਿੱਚ ਵੀ ਦਿੱਤੇ ਹੋਏ ਨੇ ਤੇ ਨਾਲ ਫੁਲਕਾਰੀਆਂ ਚਿਨੌਨ ਦੀਆਂ ਆਉਣਗੀਆਂ ਤੇ ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ, ਬਾਜ਼ੂ ਵਰਕ ਰਹੇਗਾ, ਨਾਲ ਬਾਟਮ ਵਰਕ, ਨਾਲ ਚਿਨੌਨ ਦਾ ਦੁਪੱਟਾ, ਗੋਟਾ ਪੱਤੀ ਦਾ ਕੰਮ ਹੋਇਆ, ਲੈਸ ਲੱਗੀ ਹੋਈ ਹੈ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਐਡਰੈਸ ਤੇ ਪੇਮੈਂਟ ਪਹਿਲਾਂ ਦੇਣਾ ਪੈਂਦਾ। ਸੋ ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ। Thank you so much. Party wear suit ਨੇ।